ਜਿਹੜੇ ਸਰਕਾਰਾਂ ਤੋਂ ਬੰਨ ਨਹੀਂ ਬੰਨ੍ਹੇ ਗਏ, ਉਹ ਸਾਡੀ ਨੌਜਵਾਨੀ ਨੇ ਬੰਨ ਬੰਨਤੇ। ਇਹ ਕੁਦਰਤ ਦੀ ਮਾਰ ਨਹੀਂ, ਇਹ ਸਿਸਟਮ ਦੀ ਮਾਰ ਹੈ। ਪੰਜਾਬ ਨੂੰ ਨਸ਼ਿਆਂ ਦੇ ਥਰੂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਨੂੰ ਵੰਡ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਨੂੰ ਡੋਬ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਪੰਜਾਬੀ ਇੰਡਸਟਰੀ ਦੇ ਵਿੱਚ ਅਸੀਂ ਬਹੁਤ ਸਾਰੇ ਲੜਾਈ ਝਗੜੇ, ਕੰਟਰੋਵਰਸੀਜ਼ ਬਹੁਤ ਕੁਝ ਦੇਖਦੇ ਹਾਂ, ਪਰ ਜਦੋਂ ਗੱਲ ਪੰਜਾਬ ਦੀ ਆਉਂਦੀ ਆ ਤਾਂ ਉਦੋਂ ਸਾਰੇ ਰਲ ਕੇ ਡਟ ਕੇ ਖੜ੍ਹ ਜਾਂਦੇ ਨੇ।
ਪੰਜਾਬ 'ਚ ਜਿੰਨਾ ਮਰਜ਼ੀ ਕਿਸੇ ਨਾਲ ਗਿਲਾ ਸ਼ਿਕਵਾ ਹੋਵੇ, ਕਿੰਨੀ ਮਰਜ਼ੀ ਆਪਸ ਦੇ ਵਿੱਚ ਕਿਸੇ ਵੀ ਗੱਲ ਦੇ ਉੱਤੇ ਆਪਣੇ ਆਪਣੇ ਵਿਚਾਰ ਹੁੰਦੇ ਆ ਨਾ, ਪਰ ਜਦੋਂ ਪੰਜਾਬ 'ਤੇ ਮੁਸੀਬਤ ਪੈਂਦੀ ਹੈ, ਸਾਰਾ ਪੰਜਾਬ ਇੱਕ ਮੁੱਠ ਹੋ ਜਾਂਦਾ। ਇਹੀ ਕਿਸੇ ਹੋਰ ਸਟੇਟ 'ਚ, ਕਿਤੇ ਹੋਰ ਜਗ੍ਹਾ 'ਤੇ ਇਹ ਫਲੱਡ ਆਏ ਹੁੰਦੇ ਤਾਂ ਇਹ ਲੋਕ ਸਾਲ ਸਾਲ, ਦੋ ਦੋ ਸਾਲ ਕੀ ਪੰਜ ਪੰਜ ਸਾਲ ਵੀ ਨਹੀਂ ਸੀ ਉੱਠਦੇ।
ਕਿ ਜਦੋਂ ਸਿੰਗਰਾਂ ਵੱਲੋਂ ਚਾਹੇ ਕਿਸੇ ਦੇ ਵੀ ਵੱਲੋਂ ਕੋਈ ਵੀਡੀਓ ਅਪਲੋਡ ਕੀਤੀ ਜਾਂਦੀ ਹੈ ਤਾਂ ਕਹਿੰਦੇ ਦਿਖਾਵਾ ਕੀਤਾ ਜਾ ਰਿਹਾ ਵਾ।
ਗੁਪਤ ਦਾਨ ਕਰਦੇ ਹੋ ਤਾਂ ਕਹਿਣਗੇ ਇਹਨੇ ਕੁਛ ਕੀਤਾ ਹੀ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC Punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ। ਪੰਜਾਬ ਦੇ ਵਿੱਚ ਇਸ ਟਾਈਮ ਤੇ ਜੋ ਹਾਲਾਤ ਨੇ ਉਹਨਾਂ ਨੂੰ ਦੇਖ ਕੇ ਸਭ ਦੀਆਂ ਅੱਖਾਂ ਨਮ ਹੋ ਰਹੀਆਂ ਨੇ। ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਬਹੁਤ ਸਾਰੇ ਲੋਕ ਪੀੜਿਤ ਨੇ ਤੇ ਇਸ ਚੀਜ਼ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੇ ਜੇ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਫਸਲਾਂ ਨੇ ਤਬਾਹ ਹੋ ਚੁੱਕੀਆਂ ਨੇ, ਪਾਣੀ ਰੁਕਿਆ ਹੋਇਆ ਹੈ, ਬਹੁਤ ਜ਼ਿਆਦਾ ਮੱਛਰ ਜਿਹੜਾ ਆ ਉਹ ਇੱਥੇ ਨਜ਼ਰ ਆ ਰਿਹਾ ਹੈ। ਮੁਸ਼ਕਿਲ ਹੈ ਅਜਿਹੇ ਹਾਲਾਤਾਂ ਦੇ ਵਿੱਚ ਰਹਿਣਾ, ਪਰ ਪੰਜਾਬੀ ਡਟ ਕੇ ਮੁਕਾਬਲਾ ਕਰ ਰਹੇ ਨੇ, ਖੜ੍ਹੇ ਹੋਏ ਨੇ ਤੇ ਇਸੇ ਉਮੀਦ ਦੇ ਵਿੱਚ ਨੇ ਕਿ ਸਭ ਕੁਝ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਬਹੁਤ ਸਾਰੇ ਆਮ ਤੇ ਖਾਸ ਲੋਕ ਅਲੱਗ-ਅਲੱਗ ਜਗ੍ਹਾ ਤੇ ਔਨ ਗਰਾਊਂਡ ਜਾ ਰਹੇ ਨੇ, ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਸਾਰੇ ਪੰਜਾਬੀ ਗਾਇਕ ਅੱਗੇ ਆ ਕੇ ਜਿੱਥੇ ਮਦਦ ਕਰ ਰਹੇ ਨੇ, ਉਹਨਾਂ ਵੱਲੋਂ ਕੁਝ ਘਰਾਂ ਨੂੰ, ਕੁਝ ਪਿੰਡਾਂ ਨੂੰ ਅਡਾਪਟ ਵੀ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਬਣਾ ਕੇ ਦਿੱਤੇ ਜਾਣਗੇ। ਸੋ ਇਸ ਟਾਈਮ ਮੇਰੇ ਨਾਲ ਮੌਜੂਦ ਆ ਪੰਜਾਬੀ ਸਿੰਗਰ Galav Waraich, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਕਿਉਂਕਿ ਉਹ ਵੀ ਔਨ ਗਰਾਊਂਡ ਗਏ ਨੇ, ਲੋਕਾਂ ਨੂੰ ਮਿਲੇ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਕਿਵੇਂ ਲੋਕਾਂ ਦੇ ਹੌਸਲੇ ਅਜੇ ਵੀ ਬੁਲੰਦ ਨੇ, ਜਦੋਂ ਉਹਨਾਂ ਦੇ ਨਾਲ ਮਿਲੇ ਨੇ ਤੇ ਕੀ ਕੁਝ ਜਿਹੜੇ ਆਮ ਲੋਕ ਨੇ ਉਹ ਕਹਿ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, PTC ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤੇ ਮੈਂ ਇਹੀ ਜਾਣਨਾ ਚਾਹਾਂਗੀ, ਤੁਸੀਂ ਖੁਦ ਵੀ ਔਨ ਗਰਾਊਂਡ ਗਏ ਹੋ, ਬਹੁਤ ਸਾਰੇ ਲੋਕਾਂ ਦੀ ਅਗਰ ਆਪਾਂ ਗੱਲ ਕਰਦੇ, ਬੜੀਆਂ ਸਾਰੀਆਂ ਤਸਵੀਰਾਂ, ਵੀਡੀਓਜ਼ ਸਾਹਮਣੇ ਆਈਆਂ ਨੇ ਜਿਨ੍ਹਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਦਿਲ ਵੀ ਝੰਜੋੜ ਗਿਆ ਸਾਡਾ, ਅਸੀਂ ਸਹਿਮੇ ਵੀ ਹਾਂ, ਸਾਡੀਆਂ ਅੱਖਾਂ ਵੀ ਨਮ ਹੋਈਆਂ ਨੇ। ਜਦੋਂ ਤੁਸੀਂ ਉਹਨਾਂ ਨੂੰ ਮਿਲੇ, ਤੁਸੀਂ ਕੀ ਕੁਝ ਅਬਜ਼ਰਵ ਕੀਤਾ ਉਹਨਾਂ ਨੂੰ ਮਿਲ ਕੇ?
ਦੇਖੋ, ਮਨ ਤਾਂ ਭਰਦਾ ਹੀ ਦੇਖ ਕੇ, ਹੈ ਨਾ, ਕਿਉਂਕਿ ਅਸੀਂ ਪਿਛਲੇ 10-12 ਦਿਨਾਂ ਤੋਂ ਲਗਾਤਾਰ ਹੀ ਲੱਗੇ ਹੋਏ ਹਾਂ। ਆਹ 2 ਦਿਨ ਲਈ ਹੁਣ ਆਏ ਹਾਂ, ਯਾਨੀ ਕਿ ਫਾਜ਼ਿਲਕਾ ਵੱਲ ਤਾਂ ਹਾਲੇ ਵੀ ਬਹੁਤ ਜ਼ਿਆਦਾ ਪਾਣੀ ਹੈ ਅਤੇ ਆਪਣਾ ਹਰੀਕੇ ਵੱਲ ਜਾਂ ਜਿਹੜਾ ਰਾਮਦਾਸ ਹੈ ਉਹ ਏਰੀਏ 'ਚ ਪਹਿਲੀ ਵਾਰ ਇੰਨਾ ਜ਼ਿਆਦਾ 88 ਤੋਂ ਬਾਅਦ ਪਾਣੀ ਆਇਆ। ਤਾਂ ਹੁਣ ਜਿਹੜੀ ਰਾਵੀ ਜਿਹੜਾ ਨਦੀ ਹੈ, ਇੱਕੋ ਦਮ ਪਾਣੀ ਜਦੋਂ ਛੱਡਿਆ ਨਾ, ਤਾਂ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਿਆ ਆਪਣਾ ਕੋਈ ਸਮਾਨ ਚੱਕਣ ਦਾ। 2 ਘੰਟੇ ਦੇ ਵਿੱਚ 8-8 ਫੁੱਟ ਕਹਿੰਦੇ ਵੀ ਪਾਣੀ ਹੋ ਗਿਆ।
ਤਾਂ ਉਹ ਜਿਨ੍ਹਾਂ ਨੇ 20-20 ਸਾਲ ਲਾ ਕੇ, ਮਤਲਬ 15-15, 25-25 ਸਾਲ ਲਾ ਕੇ ਕਮਾਈ ਕਰਕੇ, ਮਤਲਬ ਉਹਨਾਂ ਦੇ ਘਰ ਵੀ ਰੁੜ ਗਏ। ਕਿਸੇ ਦੀ 50, ਜਿੰਨੇ ਵੀ ਜੋਗਾ, ਜਿਹਦਾ ਵੀ ਜੋ ਵੀ ਸਰਮਾਇਆ ਸੀਗਾ, ਟਰੈਕਟਰ ਰੁੜ ਗਏ, ਘਰ ਰੁੜ ਗਏ, ਜਾਨਵਰ ਰੁੜ ਗਏ, ਮੱਝਾਂ ਰੁੜ ਗਈਆਂ, ਅੱਗੇ ਪਾਕਿਸਤਾਨ ਵੱਲ ਚਲ ਗਈਆਂ। ਤਾਂ ਉਹ ਦਰਦ ਵੇਖਣਾ ਅਤੇ ਉਹਨੂੰ ਮਹਿਸੂਸ ਕਰਨਾ ਮਤਲਬ ਬਹੁਤ ਭਾਰੀ ਮਨ 'ਤੇ ਅਸੀਂ ਵੀ ਇਮੋਸ਼ਨਲ ਹੋਏ। ਬਾਕੀ ਜਿੰਨੇ ਜੋਗੇ ਦੇ ਹੈਗੇ ਆ ਉਨੇ ਜੋਗੇ ਫਿਰ ਸੇਵਾ 'ਚ ਸਾਰਾ ਪੰਜਾਬ ਹੀ ਆ ਗਿਆ। ਸਾਨੂੰ ਐ ਕਹਿੰਦੇ ਆ ਨਾ ਵੀ ਦੁੱਖ ਵੰਡਾਉਣ ਦੇ ਨਾਲ ਘੱਟ ਜਾਂਦਾ ਅਤੇ ਸੁੱਖ ਵੱਧਦਾ, ਤਾਂ ਉਹ ਪੰਜਾਬ ਖੁਦ ਹੀ ਸਾਰਾ ਪੰਜਾਬ ਰਲ ਕੇ ਪੰਜਾਬੀਆਂ ਦਾ ਦੁੱਖ ਵੰਡਾਉਣ ਲਈ ਇਕੱਠਾ ਹੋਇਆ ਅਤੇ ਮੱਲ੍ਹਮ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਪੰਜਾਬ ਦੇ ਨਾਲ ਪੰਜਾਬ ਹੀ ਖੜਿਆ। ਕਹਿੰਦੇ ਕਿਤੇ ਵੀ ਕੋਈ ਮੁਸੀਬਤ ਪੈਂਦੀ ਹੈ ਪੂਰੀ ਦੁਨੀਆ ਵਿੱਚ ਤਾਂ ਪੰਜਾਬੀ ਹਮੇਸ਼ਾ ਡਟ ਕੇ ਮੁਕਾਬਲਾ ਕਰਦੇ ਨੇ, ਖੜਦੇ ਨੇ, ਪਰ ਇਸ ਵਾਰ ਕੋਈ ਅੱਗੇ ਨਹੀਂ ਆਇਆ, ਪੰਜਾਬੀਆਂ ਨੇ ਆਪ ਹੀ ਇੱਕ ਦੂਜੇ ਦਾ ਸਾਥ ਦਿੱਤਾ ਹੈ।
ਜੀ, ਸਿਸਟਮ ਤਾਂ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਜੀ ਸਿਸਟਮ, ਕਿਉਂਕਿ ਮੈਨੂੰ ਐਂ ਲੱਗਦਾ, ਮੈਨੂੰ ਨਹੀਂ ਸਭ ਨੂੰ ਹੀ ਐਂ ਲੱਗਦਾ ਕਿ ਇਹ ਕੁਦਰਤ ਦੀ ਮਾਰ ਨਹੀਂ, ਇਹ ਸਿਸਟਮ ਦੀ ਮਾਰ ਹੈ। ਕਿਉਂਕਿ ਜੇ ਸਾਡੇ ਦਰਿਆ ਨਦੀਆਂ ਜੇ ਪਹਿਲਾਂ ਹੀ ਸਾਫ਼ ਕੀਤੇ ਜਾਣ, ਸਾਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ 'ਚ ਮੀਂਹ ਆਉਣਾ, ਬਰਸਾਤਾਂ ਪੈਣੀਆਂ, ਜੇ ਉਹਦੀਆਂ ਪਹਿਲਾਂ ਹੀ ਸਫਾਈਆਂ ਹੋਣ, ਬੰਨ੍ਹ ਪੱਕੇ ਕੀਤੇ ਜਾਣ, ਕਿਉਂਕਿ ਮੀਂਹ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਮੀਂਹ ਪਿਆ, ਮੀਂਹ ਨਹੀਂ ਇੰਨਾ ਪਿਆ, ਜੇ ਮੀਂਹ ਪਿਆ ਹੁੰਦਾ ਤਾਂ ਹਰਿਆਣੇ 'ਚ ਵੀ ਨੁਕਸਾਨ ਹੁੰਦਾ, ਜੇ ਮੀਂਹ ਦਾ ਨੁਕਸਾਨ ਹੁੰਦਾ ਤਾਂ ਜਿੱਥੇ ਜਿੱਥੇ ਦਰਿਆ ਨਹੀਂ ਲੱਗਦੇ ਉਹਨਾਂ ਜਗ੍ਹਾ 'ਤੇ ਵੀ ਨੁਕਸਾਨ ਹੁੰਦਾ। ਨੁਕਸਾਨ ਕਿੱਥੇ ਹੋਇਆ? ਜਿੱਥੇ ਜਿੱਥੇ ਦਰਿਆ ਲੱਗਦੇ ਆ। ਦਰਿਆਵਾਂ ਦਾ ਓਵਰਫਲੋ ਹੋਣ ਕਰਕੇ, ਪਿੱਛੇ ਓਵਰਫਲੋ ਹੋਣ ਕਰਕੇ ਇੱਕੋ ਦਮ ਪਾਣੀ ਛੱਡਤਾ, ਤਾਂ ਉਹਨੇ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਲੰਘ ਗਿਆ ਪਾਣੀ, ਸਾਡੀਆਂ ਫਸਲਾਂ, ਸਾਡੇ ਜਾਨਵਰ, ਸਾਡੇ ਪਸ਼ੂ, ਸਾਡੇ ਘਰ, ਸਾਡੀਆਂ ਜ਼ਮੀਨਾਂ ਬਰਬਾਦ ਕਰ ਗਿਆ। ਪਰ ਕੋਈ ਨਹੀਂ, ਪੰਜਾਬ ਦੇ ਨਾਲ ਪੰਜਾਬ ਕੋਈ ਖੜ੍ਹੇ ਨਾ ਖੜ੍ਹੇ, ਪੰਜਾਬੀ ਪੰਜਾਬੀ ਨਾਲ ਖੜ੍ਹਾ। ਅਤੇ ਇਹ ਕਿਸੇ ਲਈ ਅਹਿਸਾਨ ਦੀ ਗੱਲ ਨਹੀਂ, ਸਾਡਾ ਖੂਨ ਹੀ ਐਸਾ, ਸਾਡਾ DNA ਹੀ ਸਾਡਾ ਉਵੇਂ ਦਾ, ਸਾਡੇ ਬਲੱਡ ਦੇ ਵਿੱਚ ਗੁਰੂਆਂ ਨੇ ਸਾਨੂੰ ਕਹਿੰਦੇ ਨਾ ਗੁੜ੍ਹਤੀ ਇਹ ਦਿੱਤੀ ਹੈ ਕਿ ਅਸੀਂ ਤਾਂ ਖੜਾਂਗੇ, ਅਸੀਂ ਲੜਾਂਗੇ। ਸਿਸਟਮ ਦੇ ਸਿਰ 'ਤੇ ਨਾ ਕਦੇ ਪੰਜਾਬ ਰਿਹਾ ਅਤੇ ਨਾ ਹੀ ਇੰਨਾ ਕੁ ਸੋਚਦਾ, ਕਿਸੇ ਨੇ ਦੇਣਾ ਦੇਵੇ, ਨਹੀਂ ਦੇਣਾ ਨਾ ਦੇਵੇ, ਅਸੀਂ ਆਪਣੇ ਆਪ ਨੂੰ ਆਪਣੇ ਆਪ ਖੜ੍ਹਾ ਕਰ ਲਾਂਗੇ।
ਸੋ ਇਸ ਟਾਈਮ ਤੇ ਕੀ ਜ਼ਰੂਰਤਾਂ ਨੇ ਸਰ ਦੇਖੀਏ ਤਾਂ ਲੋਕਾਂ ਦੀਆਂ, ਕਿਉਂਕਿ ਲੰਗਰ ਦੀ ਸੇਵਾ ਵੀ ਬਹੁਤ ਕੀਤੀ ਗਈ ਹੈ। ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਜਿਹੜੇ ਆਰਟਿਸਟ ਨੇ ਉਹਨਾਂ ਦੇ ਵੱਲੋਂ ਘਰ ਦਾ ਸਮਾਨ ਵੀ ਜਿਹੜਾ ਆ ਉਹ ਪਹੁੰਚਾਇਆ ਜਾ ਰਿਹਾ ਹੈ ਜਿੱਥੇ ਜਿੱਥੇ ਜ਼ਰੂਰਤ ਆ। ਤੁਹਾਨੂੰ ਕੋਈ ਬੇਸਿਕ ਨੀਡਸ ਇਸ ਟਾਈਮ ਤੇ ਕੀ ਨੇ ਜਿਨ੍ਹਾਂ ਅੱਜ ਲੋਕਾਂ ਨੇ ਸਫ਼ਰ ਕੀਤਾ ਹੜ੍ਹ ਦੇ ਨਾਲ, ਕਿ ਇਹ ਜ਼ਰੂਰਤਾਂ ਉਹਨਾਂ ਦੀਆਂ ਹੁਣ ਪੂਰਾ ਕਰਨਾ ਬਹੁਤ ਜ਼ਰੂਰੀ ਹੈ?
ਸਭ ਤੋਂ ਪਹਿਲਾਂ ਜਿਹੜੇ ਤਾਂ ਜ਼ਮੀਨ ਵਾਲੇ ਲੋਕ ਆ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਬਹੁਤ ਜ਼ਿਆਦਾ ਰੇਤ ਚਿੱਕੜ ਹੋ ਚੁੱਕਿਆ। ਜਿੱਦਾਂ ਜਿਵੇਂ ਹੁਣ ਪਾਣੀ ਸੁੱਕ ਰਿਹਾ, ਉਹ ਫਸਲ ਨੂੰ ਆਬਾਦ ਕਰਨ ਲਈ ਉਹਦੇ 'ਚੋਂ ਪਹਿਲਾਂ ਰੇਤ ਕੱਢੀ ਜਾਣੀ ਹੈ, ਮਿੱਟੀ ਕੱਢੀ, ਫਿਰ ਉਹਨਾਂ ਨੂੰ ਉਹਨਾਂ ਦੀਆਂ ਨਿਸ਼ਾਨਦੇਹੀਆਂ ਹੋਣਗੀਆਂ, ਕਿਉਂਕਿ ਰੇਤ ਨੇ ਸਾਰੀਆਂ ਜ਼ਮੀਨਾਂ ਬਰਾਬਰ ਕਰਤੀਆਂ, ਕਿਸੇ ਨੂੰ ਆਪਦੀ ਆਪਦੀ ਨਿਸ਼ਾਨਦੇਹੀ ਨਹੀਂ ਪਤਾ।
ਉਹਦੇ ਨਾਲ ਉਹ ਪਟਵਾਰੀ ਜਿਹੜੇ ਜੋ ਵੀ ਹੈ ਕਾਨੂੰਗੋ, ਉਹ ਮਿਲ ਕੇ ਨਿਸ਼ਾਨਦੇਹੀਆਂ ਹੋਣਗੀਆਂ, ਉਹਦੇ ਚੋਂ ਰੇਤਾ ਕੱਢ ਕੇ ਉਹ ਜ਼ਮੀਨ ਵਾਹੁਣ ਦੇ ਲਾਇਕ ਅਤੇ ਮੁੜ ਕੇ ਉਹਦੇ ਵਿੱਚ ਫਸਲ ਬੀਜੀ ਜਾਵੇ। ਇਸ ਚੀਜ਼ ਨੂੰ ਘੱਟੋ ਘੱਟ 3 ਤੋਂ 4 ਮਹੀਨੇ ਲੱਗਣਗੇ, ਯਾਨੀ ਕਿ ਆਹ ਫਸਲ ਵੀ ਮਰ ਗਈ, ਅਗਲੀ ਫਸਲ ਵੀ, ਕਿਉਂਕਿ 10-15 ਦਿਨ ਰਹਿ ਗਏ, 20 ਦਿਨ ਕਣਕ ਬੀਜਣ 'ਚ ਲਾ ਲਓ, 15 ਨਵੰਬਰ ਤੱਕ ਮਹੀਨਾ ਲਾ ਲਓ ਰਹਿ ਗਿਆ, ਤਾਂ ਕਣਕ ਵੀ ਨਹੀਂ ਬੀਜੀ ਜਾਣੀ। ਉਸ ਤੋਂ ਬਾਅਦ ਜਿਨ੍ਹਾਂ ਦੇ ਘਰ ਜਮੀ ਰੁੜ ਗਏ, ਉਹ ਘਰ ਬਣਾਉਣੇ ਆ। ਉਹਨਾਂ ਦੇ ਵਿੱਚ ਮਤਲਬ ਇਹ ਕੋਸ਼ਿਸ਼ ਹੈ ਸੰਸਥਾਵਾਂ ਵੱਲੋਂ, ਸਾਰਿਆਂ ਵੱਲੋਂ ਕਿ 2 ਕਮਰੇ, ਇੱਕ ਬਾਥਰੂਮ ਅਤੇ ਆਪਾਂ ਰਸੋਈ ਬਣਾ ਕੇ ਦਿੱਤੀ ਜਾਵੇ। ਜਿਨ੍ਹਾਂ ਦੇ ਘਰ ਡੈਮੇਜ ਹੋ ਗਏ, ਤੇੜਾਂ ਆ ਗਈਆਂ, ਉਹ ਰਿਪੇਅਰ ਹੋਣਗੇ। ਉਹਦੇ 'ਚ ਪਲੰਬਰ ਦਾ ਕੰਮ ਹੈ, ਇਲੈਕਟ੍ਰਿਕ ਦਾ ਕੰਮ ਹੈ, ਸੀਮੈਂਟ ਰੇਤਾ ਜੋ ਵੀ ਹੈ ਉਹ ਵੱਧ ਤੋਂ ਵੱਧ ਦਾਨ ਕੀਤਾ ਜਾਵੇ। ਜਾਂ ਫਿਰ ਜਿਨ੍ਹਾਂ ਦਾ ਫਰਨੀਚਰ ਸੀ, ਜਿਵੇਂ ਆਪਾਂ ਗੱਲ ਹੈ ਕਿਸੇ ਧੀ ਦਾ ਵਿਆਹ ਸੀ, ਉਹਦੇ ਵਾਸਤੇ ਉਹ ਫਰਨੀਚਰ ਜੋੜਿਆ ਜਾਂ ਕੱਪੜਾ ਲੀੜਾ ਜੋੜਿਆ, ਉਹ ਸਭ ਦਾ ਨਿਸ਼ਾਨਦੇਹੀ ਕਰਕੇ ਹੈ ਨਾ, ਵੈਰੀਫਾਈ ਕਰਕੇ ਕਿ ਹਾਂ ਵੀ ਇਹਨਾਂ ਦੇ ਵਿਆਹ ਸੀਗਾ ਧੀ ਦਾ, ਤਾਂ ਉਹ ਸਮਾਨ ਦਿੱਤਾ ਜਾਵੇ। ਰਿਪੇਅਰ ਜਿਹੜੇ ਘਰ ਹੋਣੇ, ਉਹਨਾਂ ਦੀ ਰਿਪੇਅਰ ਦਾ ਜੋ ਵੀ ਹੈ, ਚਾਹੇ ਕੋਈ ਆਪਣੇ ਡਾਇਰੈਕਟ ਓਟੇ ਚਾਹੇ ਸੰਸਥਾਵਾਂ ਦੇ ਥਰੂ, ਕੋਸ਼ਿਸ਼ ਇਹ ਕਰੋ ਕਿ ਤੁਸੀਂ ਡਾਇਰੈਕਟ ਜਿੰਨਾ ਹੋ ਸਕੇ ਉਸ ਘਰ ਨੂੰ ਡਾਇਰੈਕਟ ਦਿਓ, ਕਿਉਂਕਿ ਵਿੱਚ ਕਹਿੰਦੇ ਆ ਆਪਦਾ ਉਹਦੇ ਵਿੱਚ ਅਵਸਰ ਲੱਭਣ ਵਾਲੇ ਵੀ ਬਹੁਤ ਆ। ਕਈਆਂ ਨੇ ਆਪਦਾ ਦਾਅ ਵੀ ਲਾਇਆ ਕਿ ਯਾਰ ਅਸੀਂ ਆਪਣਾ ਕਿਸੇ ਨੇ ਸਾਲ ਦਾ ਰਾਸ਼ਨ ਇਕੱਠਾ ਕਰ ਲਿਆ, ਭਾਵੇਂ ਖਰਾਬ ਹੀ ਹੋ ਜੇ, ਹੈ ਨਾ। ਕੋਈ ਲੱਗਿਆ ਕਿ ਗਲਤ ਨਾਮ ਦੇ ਕੇ ਕਿ ਮੇਰੇ ਡੰਗਰ ਰੁੜ ਗਏ ਜਾਂ ਯਾਰ ਮੈਨੂੰ ਚਾਰਾ ਚਾਹੀਦਾ। ਅਸੀਂ ਦੇਖਿਆ ਉੱਥੇ ਕਿ ਫੀਡ ਦਾ ਥੈਲਾ ਫ੍ਰੀ ਲੈ ਕੇ ਜਿਹੜਾ 500 ਦਾ ਮਿਲਦਾ, ਉਹਨੂੰ ਅੱਗੇ 300 ਦਾ ਵੇਚ ਰਹੇ ਆ, ਦੁਕਾਨ 'ਤੇ ਜਾ ਕੇ ਵੇਚ ਰਹੇ ਆ। ਇਹੋ ਜਿਹੇ ਹਾਂਜੀ, ਆਮ ਲੋਕ, ਕਿਉਂਕਿ ਜਿੱਥੇ ਚੰਗਿਆਈ ਉੱਥੇ ਬੁਰਾਈ ਵੀ ਹੈ, ਪਰ ਬੁਰਾਈ ਨੂੰ ਚੰਗਿਆਈ ਮਾਰ ਦਿੰਦੀ ਹੈ।
ਆਮ ਲੋਕ ਜਿਹੜੇ ਨੇ।
ਬੁਰਾਈ ਬਹੁਤ ਘੱਟ ਹੈ, ਚੰਗੇ ਲੋਕ ਬਹੁਤ ਜ਼ਿਆਦਾ ਹੈ। ਤਾਂ ਹੀ ਅਸੀਂ ਆਪਣੇ ਆਪ ਨੂੰ ਦੁਬਾਰਾ ਪੰਜਾਬ ਨੂੰ, ਇਹੀ ਕਿਸੇ ਹੋਰ ਸਟੇਟ 'ਚ ਕਿਤੇ ਹੋਰ ਜਗ੍ਹਾ 'ਤੇ ਇਹ ਫਲੱਡ ਆਏ ਹੁੰਦੇ ਤਾਂ ਇਹ ਲੋਕ ਸਾਲ ਸਾਲ, 2-2 ਸਾਲ ਕੀ 5-5 ਸਾਲ ਵੀ ਨਹੀਂ ਸੀ ਉੱਠਦੇ। ਇਹ ਪੰਜਾਬ ਹੀ ਹੈ ਜਿਨ੍ਹਾਂ ਨੇ ਇਹਨਾਂ ਨੂੰ 3-4 ਮਹੀਨਿਆਂ ਦੇ ਵਿੱਚ ਆਪਣੇ ਨਾਲ ਦੁਬਾਰਾ ਫੇਰ ਖੜ੍ਹਾ ਕਰ ਲੈਣਾ। ਇਹੀ ਸਾਨੂੰ ਹੌਸਲਾ ਹੈ ਕਿ ਅਸੀਂ ਇਹਨਾਂ ਨੂੰ ਜਾਂ ਸਾਡੇ ਭੈਣ ਭਰਾ ਉਹਨਾਂ ਨੂੰ ਨਾਲ ਖੜ੍ਹਾ ਕਰ ਲਾਂਗੇ ਦੁਬਾਰਾ। ਅਤੇ ਸਾਰੇ ਪੰਜਾਬੀ, ਚਾਹੇ ਉਹ ਗਾਉਣ ਵਾਲਾ ਹੈ, ਚਾਹੇ ਉਹ ਕੁਛ ਵੀ ਹੈ, ਚਾਹੇ ਆਮ ਜ਼ਿਮੀਂਦਾਰ ਵੀ ਨੇ ਜਿੱਥੇ ਮਾਰ ਨਹੀਂ ਪਈ, ਉਹ ਵੀ ਸਾਰੇ ਲੱਗੇ ਹੋਏ ਆਪਦੇ ਟਰੈਕਟਰ, ਆਪਣਾ ਤੇਲ ਲਾ ਕੇ ਕਿ ਯਾਰ ਅਸੀਂ ਆਪਣੇ ਭਰਾਵਾਂ ਨੂੰ ਦੁਬਾਰਾ ਆਪਣੇ ਨਾਲ ਖੜ੍ਹਾ ਕਰਨਾ।
ਕੁਝ ਗਾਇਕਾਂ ਦੇ ਵੱਲੋਂ ਇਹ ਵੀ ਚੀਜ਼ ਕਹੀ ਗਈ ਹੈ, ਕੁਝ ਘਰਾਂ ਨੂੰ ਅਡੋਪਟ ਕੀਤਾ ਗਿਆ ਹੈ ਕਿ ਹਾਂ ਉਹ ਬਣਾ ਕੇ ਦੇਣਗੇ, ਕੁਝ ਪਿੰਡਾਂ ਨੂੰ ਵੀ ਅਡੋਪਟ ਕੀਤਾ ਗਿਆ ਕਿ ਉਹ ਜਿੰਨੀ ਜਲਦੀ ਹੋ ਪਾਏਗਾ ਦੁਬਾਰਾ ਤੋਂ ਲੋਕ ਆਪਣੇ ਘਰਾਂ ਵਿੱਚ ਜਿਹੜਾ ਨੇ ਉਹ ਰਹਿ ਪਾਉਣਗੇ। ਪਰ ਇੱਕ ਚੀਜ਼ ਅਸੀਂ ਬੜੀ ਦੇਖਦੇ ਹਾਂ ਕਿ ਜਦੋਂ ਸਿੰਗਰਾਂ ਵੱਲੋਂ ਚਾਹੇ ਕਿਸੇ ਦੇ ਵੀ ਵੱਲੋਂ ਕੋਈ ਵੀਡੀਓ ਅਪਲੋਡ ਕੀਤੀ ਜਾਂਦੀ ਹੈ ਤਾਂ ਕਹਿੰਦੇ ਦਿਖਾਵਾ ਕੀਤਾ ਜਾ ਰਿਹਾ ਵਾ, ਇਹ ਤਾਂ ਦਿਖਾ ਰਹੇ ਨੇ ਚੀਜ਼ਾਂ ਨੂੰ, ਜੇ ਇੰਨੀ ਇਹਨਾਂ ਨੇ ਮਦਦ ਕਰਨੀ ਤਾਂ ਚੁੱਪ ਚਪੀਤੇ ਕਰ ਦੇਣ।
ਦੇਖੋ ਨਾ ਖੁਸ਼ੀ, ਦਾਤੀ ਦੇ ਨਾ ਮੂੰਹ ਦੋ ਬੰਦਿਆਂ ਦਾਤੀ ਦਾ ਇੱਕ ਪਾਸੇ ਹੁੰਦਾ ਮੂੰਹ, ਜਿਹਦੇ ਨਾਲ ਆਪਾਂ ਪੱਠੇ ਵੱਢਦੇ ਹਾਂ, ਹਰਾ ਵੱਢਦੇ ਹਾਂ, ਦੁਨੀਆ ਦੇ ਦੋਨੇ ਪਾਸੇ ਹੈ। ਜੇ ਤੁਸੀਂ ਗੁਪਤ ਦਾਨ ਕਰਦੇ ਹੋ ਤਾਂ ਕਹਿਣਗੇ ਇਹਨੇ ਕੁਛ ਕੀਤਾ ਹੀ ਨਹੀਂ। ਬਹੁਤ ਲੋਕ ਨੇ ਹੁਣ ਵੀ, ਬਹੁਤ ਆਰਟਿਸਟ ਨੇ ਜਿਨ੍ਹਾਂ ਨੇ ਕਿਹਾ ਕਿ ਸਾਡਾ ਨਾਂ ਨਹੀਂ ਅੱਗੇ ਆਉਣਾ ਚਾਹੀਦਾ। ਹੁਣ ਲੋਕ ਉਹਨਾਂ ਦੇ ਕਮੈਂਟ ਕਰਦੇ ਆ ਕਿ ਯਾਰ ਤੂੰ ਤਾਂ ਆਇਆ ਹੀ ਨਹੀਂ ਫਲੱਡ 'ਚ, ਤੂੰ ਕਿੱਥੇ ਹੈ? ਜਿਹੜੇ ਕਰਦੇ ਆ ਉਹਨੂੰ ਕਹਿੰਦੇ ਇਹ ਦਿਖਾਵਾ ਕਰਦਾ ਹੈ। ਆਪਾਂ ਦੁਨੀਆ ਦਾ ਮੂੰਹ ਨਹੀਂ ਫੜ ਸਕਦੇ, ਕਿਉਂਕਿ ਘਰੇ ਬੈਠੇ ਬੈੱਡ 'ਤੇ ਬੈਠੇ ਹੋਏ ਕਮੈਂਟ ਕਰਨਾ ਬਹੁਤ ਸੌਖਾ ਹੈ ਕਿਸੇ ਨੂੰ ਵੀ, ਪਰ ਜਿਹੜਾ ਕਰਦਾ ਉਹਨੂੰ ਪਤਾ ਹੈ ਕਿ ਉਹ ਕਿਵੇਂ ਕਰਦਾ। ਕੋਈ ਦਸਵੰਧ ਵੀ ਦਿੰਦਾ, ਕਿਉਂਕਿ ਦਾਨ ਸਿਰਫ ਪੈਸੇ ਦਾ ਦਾਨ ਨਹੀਂ ਹੁੰਦਾ, ਤਨ ਮਨ ਤੇ ਧਨ। ਕੋਈ ਦੁਆ ਕਰ ਸਕਦਾ, ਕਿਸੇ ਦੀ ਦੁਆ ਹੀ ਇੰਨੀ ਲੱਗ ਜਾਂਦੀ ਹੈ ਕਿ ਅਸੀਂ ਮੁੜ ਪੈਰਾਂ 'ਤੇ ਖੜ੍ਹੇ ਹੋ ਸਕਦੀ ਹੈ। ਕੋਈ ਆਪਣੇ ਉਹਦੇ ਕੋਲ ਧੰਨ ਵੀ ਨਹੀਂ ਗਾ, ਆਪਦੇ ਮਨ ਦੇ ਨਾਲ। ਕਿੰਨੇ ਸਾਡੇ ਮੁੰਡੇ ਆ ਨੌਜਵਾਨ ਜਿਨ੍ਹਾਂ ਨੂੰ ਨਸ਼ੇੜੀ ਕਿਹਾ ਜਾਂਦਾ, ਜਿਹੜੇ ਇਸ ਟਾਈਮ ਜਿਨ੍ਹਾਂ ਨੇ ਐਡੇ ਐਡੇ ਜਿਹੜੇ ਸਰਕਾਰਾਂ ਤੋਂ ਬੰਨ ਨਹੀਂ ਬੰਨ੍ਹੇ ਗਏ, ਉਹ ਸਾਡੀ ਨੌਜਵਾਨੀ ਨੇ ਬੰਨ ਬੰਨ੍ਹਤੇ, ਮਤਲਬ ਦਿਨ ਰਾਤ ਲੱਗੇ ਰਹੇ। ਹੁਣ ਜੇ ਆਪਾਂ ਕਹੀਏ ਵੀ ਉਹਨਾਂ ਨੇ ਪੈਸਾ ਨਹੀਂ ਦਿੱਤਾ, ਉਹਨਾਂ ਨੇ ਆਪਣਾ ਸਰੀਰ ਦਾਨ ਕਰਤਾ, ਹੈ ਨਾ। ਕਿਸੇ ਨੇ ਆਪਣੀ ਦੁਆ ਦੇ ਨਾਲ ਜਿੱਥੇ ਆਪਣੇ ਲਈ ਦੁਆ ਮੰਗਣੀ ਸੀ, ਉਹਨੇ ਸਰਬੱਤ ਦੇ ਭਲੇ ਦੀ ਦੁਆ ਮੰਗੀ। ਉਵੇਂ ਜਿਹੜਾ ਪੈਸਾ ਲਾ ਸਕਦਾ ਉਹਨੇ ਪੈਸਾ ਲਾਇਆ। ਪਰ ਇਹ ਮੈਨੂੰ ਲੱਗਦਾ ਕਿ ਜਿਹੜਾ ਹੁਣ ਯੁੱਗ ਹੈ, ਇੰਟਰਨੈਟ ਦਾ ਯੁੱਗ ਹੈ, ਤੁਸੀਂ ਜੋ ਵੀ ਕਰਨਾ ਨਾ ਉਹ ਦਿਖਾਓ, ਕਿਉਂਕਿ ਤੁਹਾਡੇ ਇੱਕ ਦੇ ਵੇਖਣ ਨਾਲ ਜੇ ਆਪਾਂ ਬੁਰਾਈ ਨੂੰ ਵੇਖ ਕੇ ਕਹਿੰਦੇ ਹਾਂ ਬੁਰਾ, ਇਹ ਬੰਦਾ ਬੁਰਾ ਕਰੂਗਾ, ਤਾਂ ਚੰਗਾ ਵੇਖ ਕੇ ਚੰਗਾ ਵੀ ਤਾਂ ਕਰੂਗਾ।
ਸੋ ਅਸੀਂ ਜਿੱਥੇ ਮੌਜੂਦ ਹਾਂ ਇਸ ਟਾਈਮ ਤੇ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਦੇਖ ਰਹੇ ਇੱਥੇ ਬਹੁਤ ਪਾਣੀ ਹੈ, ਫਸਲਾਂ ਵੀ ਜਿਹੜੀਆਂ ਖਰਾਬ ਨੇ, ਦੂਰ ਦੂਰ ਤੱਕ ਕੁਝ ਵੀ ਸਹੀ ਤਰੀਕੇ ਨਾਲ ਨਜ਼ਰ ਨਹੀਂ ਆ ਰਿਹਾ, ਸਭ ਕੁਝ ਤਬਾਹ ਹੋਇਆ ਪਿਆ ਹੈ। ਸੋ ਕਿਹੜੀਆਂ ਅਜਿਹੀਆਂ ਜਗ੍ਹਾ ਨੇ ਸਰ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ ਉੱਥੇ ਅਜੇ ਵੀ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ?
ਪੰਜਾਬ ਦੇ ਤਿੰਨ ਏਰੀਏ ਸਭ ਤੋਂ ਵੱਧ ਅਫੈਕਟਡ ਹੋਏ ਆ ਜੀ। ਇੱਕ ਤਾਂ ਆਪਣਾ ਜਿਹੜਾ ਹੈਗਾ ਗੁਰਦਾਸਪੁਰ ਏਰੀਆ, ਉਹਦੇ 'ਚ ਰਾਮਦਾਸ, ਉਹਦੇ ਨਾਲ ਦੇ ਲੱਗਦੇ ਕਾਫੀ ਪਿੰਡ ਆ। ਇੱਕ ਹਰੀਕੇ, ਜਿੱਥੇ ਸਤਲੁਜ ਅਤੇ ਬਿਆਸ ਇਕੱਠੇ ਹੁੰਦੇ ਆ, ਉਹਦੇ ਵਿੱਚ ਤਰਨਤਾਰਨ ਅਤੇ ਫਿਰੋਜ਼ਪੁਰ ਦਾ ਕਾਫੀ ਏਰੀਆ, ਮਤਲਬ ਲੱਖਾਂ ਏਕੜ। ਤੀਸਰਾ ਹੈਗਾ ਆਪਣਾ ਫਾਜ਼ਿਲਕਾ, ਫਾਜ਼ਿਲਕਾ ਏਰੀਏ ਦੇ ਕਾਫੀ ਪਿੰਡ ਹੈ। ਮਤਲਬ ਟੋਟਲ ਜੇ ਜੋ ਸਰਕਾਰ ਦਾ ਅੰਕੜਾ ਉਹ ਹੈਗਾ 4 ਲੱਖ, ਪਰ 4 ਲੱਖ ਤੋਂ ਬਹੁਤ ਜ਼ਿਆਦਾ, ਮੇਰੇ ਹਿਸਾਬ ਨਾਲ ਘੱਟੋ ਘੱਟ 5, 5.5 ਲੱਖ ਏਕੜ ਜ਼ਮੀਨ ਹੈ ਜਿਹੜੀ ਤਬਾਹ ਹੋਈ ਆ। ਉਹਦੇ 'ਚ ਪਿੰਡ ਵੀ ਤਬਾਹ ਹੋਏ ਆ, ਬਹੁਤ ਜ਼ਿਆਦਾ ਲੋਕਾਂ ਦੇ ਪਸ਼ੂ ਮਰੇ ਵੀ ਆ, ਰੁੜ ਕੇ ਪਾਕਿਸਤਾਨ ਵੱਲ ਵੀ ਚੱਲ ਗਏ। ਤਾਂ ਉਹ ਸਭ ਨੂੰ ਜਿਹੜਾ ਤਿੰਨ ਹਿੱਸੇ ਆ ਪੰਜਾਬ ਦੇ, ਉਹ ਬਹੁਤ ਅਫੈਕਟਡ ਹੋਏ ਆ, ਅਤੇ ਉੱਥੇ ਵੱਧ ਤੋਂ ਵੱਧ ਮਦਦ ਦੀ ਲੋੜ ਹੈਗੀ ਆ।
ਸੋ ਹੁਣ ਅੱਗੇ ਕੀ ਪਲੈਨਿੰਗ ਚੱਲ ਰਹੀ ਹੈ? ਕਿਉਂਕਿ ਕਈ ਜਗ੍ਹਾ ਤੇ ਪਾਣੀ ਉੱਤਰ ਗਿਆ, ਬਟ ਕਈ ਜਗ੍ਹਾ ਤੇ ਅਜੇ ਵੀ ਪਾਣੀ ਆ, ਜਿਵੇਂ ਫਸਲਾਂ ਇਸ ਵਾਲੀਆਂ ਕਿਸਾਨਾਂ ਦੀਆਂ ਬਰਬਾਦ ਨੇ, ਅਗਲੀ ਵੀ ਪਤਾ ਨਹੀਂ ਸਹੀ ਤਰੀਕੇ ਨਾਲ ਲੱਗ ਪਾਏਗੀ ਕਿ ਨਹੀਂ, ਕਿੰਨਾ ਟਾਈਮ ਉਹਨਾਂ ਨੂੰ ਲੱਗੇਗਾ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਣ ਲਈ। ਸੋ ਕੀ ਪਲੈਨਿੰਗਸ ਨੇ ਸਰ ਤੁਹਾਡੀ ਟੀਮ ਦੀਆਂ ਜਾਂ ਜਿਸ ਸੰਸਥਾ ਦੇ ਨਾਲ ਤੁਸੀਂ ਜੁੜੇ ਹੋਏ ਹੋ ਕਿ ਹੁਣ ਇਸ ਤਰੀਕੇ ਦੇ ਨਾਲ ਅੱਗੇ ਜਾ ਕੇ ਮਦਦ ਕਰਨੀ ਹੈ ਲੋਕਾਂ ਦੀ?
ਹੁਣ ਨਾ ਸਭ ਤੋਂ ਪਹਿਲਾਂ ਲਿਸਟਾਂ ਬਣ ਰਹੀਆਂ ਨੇ, ਕਿਉਂਕਿ ਪਹਿਲਾਂ ਪਾਣੀ ਸੀ, ਪਹਿਲਾਂ ਆਪਾਂ ਸਿਰਫ ਰਾਸ਼ਨ ਦੇ ਰਹੇ ਸੀ, ਹੈ ਨਾ, ਜਿਹਨੂੰ ਵੀ ਰਾਸ਼ਨ ਦੀ ਲੋੜ ਹੈ ਜਾਂ ਪਸ਼ੂਆਂ ਦੇ ਚਾਰੇ ਦੀ ਲੋੜ ਹੈ। ਹੁਣ ਪਾਣੀ ਉੱਤਰ ਗਿਆ, ਹੁਣ ਪਿੰਡਾਂ ਦੇ ਸਰਪੰਚਾਂ ਨਾਲ, ਪੰਚਾਇਤਾਂ ਨਾਲ, ਪਿੰਡਾਂ ਦੇ ਆਮ ਜਿਹੜੇ ਲੰਬੜਦਾਰ ਆ, ਜਿੰਨੇ ਵੀ ਆ ਮੋਹਤਬਰ ਲੋਕ ਆ, ਉਹਨਾਂ ਨਾਲ ਮਿਲ ਕੇ ਕਿਹੜੇ ਬੰਦੇ ਦੀ ਕਿੰਨੀ ਏਕੜ ਫਸਲ ਸੀ ਅਤੇ ਉਹਦੀ ਕਿੰਨੀ ਖਰਾਬ ਹੋਈ ਹੈ ਅਤੇ ਕਿਸ ਹੱਦ ਤੱਕ ਖਰਾਬ ਹੋਈ ਹੈ। ਕਿਤੇ ਪਾਣੀ ਬਹੁਤ ਜ਼ਿਆਦਾ ਰੇਤ ਚੜ੍ਹ ਗਈ, 5-5 ਫੁੱਟ ਰੇਤ ਚੜ੍ਹ ਗਈ, ਕਿਤੇ ਹੈ ਕਿ ਪਾਣੀ ਉੱਤਰ ਕੇ ਉਹ ਪੱਧਰ ਹੋ ਕੇ ਨਾਲ ਦੀ ਨਾਲ ਉਹ ਬੀਜੀ ਜਾ ਸਕਦੀ ਹੈ। ਉਹ ਲਿਸਟਾਂ ਬਣ ਰਹੀਆਂ। ਉਸ ਤੋਂ ਬਾਅਦ ਲਿਸਟਾਂ ਬਣ ਰਹੀਆਂ ਕਿਹੜੇ ਘਰ ਦਾ ਮਕਾਨ ਦਾ ਕਿੰਨਾ ਨੁਕਸਾਨ ਹੋਇਆ, ਉਹਦੇ 'ਚੋਂ ਅਡੋਪਟ ਵੀ ਕਰ ਰਹੇ ਆ ਸਾਡੇ ਕਲਾਕਾਰ ਭਰਾ ਵੀ, ਅਸੀਂ ਵੀ ਕਰ ਰਹੇ ਹਾਂ, ਜਿਹੜਾ ਡਾਇਰੈਕਟ ਕਰਾ ਸਕਦੇ ਹਾਂ, ਜਾਂ ਕਿੰਨਾ ਕਈ ਘਰ ਆ ਜਮੀ ਬਿਲਕੁਲ ਹੀ ਤਬਾਹ ਹੋ ਗਏ, ਉਹ ਨਵੇਂ ਸਿਰੇ ਤੋਂ ਹੀ ਬਣਨਗੇ, ਉਹਨਾਂ ਦੇ ਐਸਟੀਮੇਟ ਬਣ ਰਿਹਾ ਇਹਦਾ ਕਿੰਨਾ ਖਰਚਾ ਆਊਗਾ ਅਤੇ ਉਹਦੇ ਲਈ ਆਪਾਂ ਕੀ, ਉਹਦੇ 'ਚ ਤਾਂ ਅਸੀਂ ਸਾਰਿਆਂ ਨੇ ਅਨਾਉਂਸ ਕਰ ਹੀ ਦਿੱਤਾ ਕਿ 2 ਕਮਰੇ, ਇੱਕ ਵਾਸ਼ਰੂਮ ਅਤੇ ਆਪਣਾ ਕਿਚਨ। ਅਤੇ ਉਸ ਤੋਂ ਬਿਨਾਂ ਜਿਹੜੇ ਡੈਮੇਜ ਹੋਏ ਆ, ਜਿਨ੍ਹਾਂ ਦੀਆਂ ਤੇੜ ਆ ਗਈ, 2 ਕੰਧਾਂ ਢਹਿ ਗਈਆਂ ਘਰ ਦੀਆਂ ਜਾਂ ਇੱਕ ਢਹਿ ਗਈ ਹੈ, ਤਾਂ ਉਹਦੀ ਰਿਪੇਅਰ ਹੋ ਗਈ, ਉਹਦਾ ਐਸਟੀਮੇਟ ਬਣ ਰਿਹਾ। ਉਸ ਤੋਂ ਬਾਅਦ ਉਹ ਲਿਸਟਾਂ ਦਿੱਤੀਆਂ ਜਾਣਗੀਆਂ ਆਪਦੇ ਆਪਦੇ ਨਾਲ, ਜਿੱਥੇ ਜਿੱਥੇ ਜਿਹੜਾ ਜਿਹੜਾ ਬੰਦਾ ਵੀ ਸੇਵਾ ਕਰਨੀ ਚਾਹੁੰਦਾ, ਜੇ ਡਾਇਰੈਕਟ ਤਾਂ ਉਹਨੂੰ ਅਪਰੋਚ, ਉਹਦਾ ਉਹਨਾਂ ਦਾ ਕੰਟੈਕਟ ਨੰਬਰ, ਉਹਦਾ ਐਡਰੈਸ ਅਤੇ ਉਹਦਾ ਕਿੰਨਾ ਡੈਮੇਜ ਹੋਇਆ ਅਤੇ ਉਹਦਾ ਅਪਰੋਕਸ ਕਿੰਨਾ ਉਹਦਾ ਖਰਚਾ ਆਊਗਾ। ਉਸ ਤੋਂ ਬਿਨਾਂ ਇਕੱਠਾ ਕੀਤਾ ਜਾ ਰਿਹਾ ਡੀਜ਼ਲ, ਕਿਉਂਕਿ ਟਰੈਕਟਰ ਤਾਂ ਨਾਲ ਦੇ ਪਿੰਡਾਂ ਦੇ ਵੀ ਇਕੱਠੇ ਹੋ ਜਾਣਗੇ। ਡੀਜ਼ਲ ਦੀ ਵੱਧ ਤੋਂ ਵੱਧ ਸੇਵਾ, ਕਿਉਂਕਿ ਡੀਜ਼ਲ ਦੀ ਸਭ ਤੋਂ ਵੱਧ ਲੋੜ ਪਊਗੀ, ਕਿਉਂਕਿ ਖੇਤ ਦੇ ਵਿੱਚੋਂ ਰੇਤਾ ਵੀ ਚੱਕਣਾ, ਉਹਨੂੰ ਵਾਹੀਯੋਗ ਬੀਜਣਯੋਗ ਜ਼ਮੀਨ ਨੂੰ ਉਪਜਾਊ ਵੀ ਕਰਨਾ, ਤਾਂ ਕਾਫੀ ਬਹੁਤ ਜ਼ਿਆਦਾ ਡੀਜ਼ਲ, ਲੱਖਾਂ ਲੀਟਰ ਲਾ ਲਓ ਵੀ ਡੀਜ਼ਲ ਦੀ ਲੋੜ ਹੈ, ਤਾਂ ਡੀਜ਼ਲ ਦੀ ਸਭ ਤੋਂ ਵੱਧ ਸੇਵਾ ਕੀਤੀ ਜਾਵੇ। ਅਤੇ ਉਸ ਤੋਂ ਬਿਨਾਂ ਬੀਜ, ਕਿਉਂਕਿ ਜਦੋਂ ਆਪਾਂ ਜ਼ਮੀਨ ਤਿਆਰ ਹੋ ਗਈ ਤਾਂ ਆਪਾਂ ਨੂੰ ਉਹਦੇ 'ਚ ਕਣਕ ਦੇ ਬੀਜ ਦੀ ਲੋੜ ਹੈ, ਜਾਂ ਕਿਸੇ ਨੇ ਮੱਕੀ ਬੀਜਣੀ ਹੈ ਉਹਦੀ ਲੋੜ ਹੈ, ਉਹ ਵੀ ਦੱਸ ਦਿੱਤਾ ਜਾਊਗਾ ਸੰਸਥਾਵਾਂ ਵੱਲੋਂ ਜਿਵੇਂ ਜਿਵੇਂ ਅੱਗੇ ਕਿ ਜਿਹੜੀ ਜ਼ਮੀਨ, ਜੇ ਹੁਣ ਲਾ ਲਓ ਕਣਕ ਦਾ ਟਾਈਮ ਲੰਘ ਗਿਆ ਬੀਜਣ ਦਾ, ਤਾਂ ਉੱਥੇ ਆਪਾਂ ਨੂੰ ਮੱਕੀ ਬੀਜਣੀ ਪਊਗੀ। ਜੇ ਅੰਡਰ ਟਾਈਮ ਆਪਾਂ ਜ਼ਮੀਨ ਸਹੀ ਕਰ ਲਈ, ਪੱਧਰ ਕਰ ਲਈ, ਤਾਂ ਉੱਥੇ ਫਿਰ ਆਪਾਂ ਕਣਕ ਬੀਜ ਸਕਦੇ ਹਾਂ। ਕੋਈ 10 ਦਿਨ, ਕੋਈ ਜਿਵੇਂ ਬੀਜ ਕੋਈ ਥੋੜ੍ਹਾ ਲੇਟ ਬੀਜੇ ਜਾਂਦੇ ਆ, ਕੋਈ ਐਡਵਾਂਸ ਬੀਜੇ ਜਾਂਦੇ ਆ, ਬੀਜਾਂ ਦੀਆਂ ਕਿਸਮਾਂ ਹੁੰਦੀਆਂ ਉਵੇਂ ਦੀਆਂ, ਤਾਂ ਉਹ ਦਿੱਤੇ ਜਾਣਗੇ। ਤਾਂ ਬੀਜ ਦੀ ਸਭ ਤੋਂ ਵੱਧ ਤੁਸੀਂ ਸੇਵਾ ਕਰੋ, ਡੀਜ਼ਲ ਦੀ ਕਰੋ, ਇੱਕ ਇਲੈਕਟ੍ਰਿਕ ਦੇ ਸਮਾਨ ਦੀ, ਸੀਮੈਂਟ, ਰੇਤਾ, ਇਹ ਅਤੇ ਪਲੰਬਰ ਦਾ ਸਮਾਨ, ਇਹਨਾਂ ਚੀਜ਼ਾਂ ਦੀ ਵੱਧ ਲੋੜ ਹੈ ਜੀ।
ਪੰਜਾਬੀ ਇੰਡਸਟਰੀ ਦੇ ਵਿੱਚ ਅਸੀਂ ਬਹੁਤ ਸਾਰੇ ਲੜਾਈ ਝਗੜੇ, ਕੰਟਰੋਵਰਸੀਜ਼ ਬਹੁਤ ਕੁਝ ਦੇਖਦੇ ਹਾਂ, ਪਰ ਜਦੋਂ ਗੱਲ ਪੰਜਾਬ ਦੀ ਆਉਂਦੀ ਆ ਤਾਂ ਉਦੋਂ ਸਾਰੇ ਰਲ ਕੇ ਡਟ ਕੇ ਖੜ੍ਹ ਜਾਂਦੇ ਨੇ।
ਦੇਖੋ, ਇਹੀ ਪੰਜਾਬ ਦੀ ਖੂਬਸੂਰਤੀ ਹੈ। ਪੰਜਾਬ 'ਚ ਜਿੰਨਾ ਮਰਜ਼ੀ ਕਿਸੇ ਨਾਲ ਗਿਲਾ ਸ਼ਿਕਵਾ ਹੋਵੇ, ਕਿੰਨੀ ਮਰਜ਼ੀ ਆਪਸ ਦੇ ਵਿੱਚ ਕਿਸੇ ਵੀ ਗੱਲ ਦੇ ਉੱਤੇ ਆਪਣੇ ਆਪਣੇ ਵਿਚਾਰ ਹੁੰਦੇ ਆ ਨਾ, ਪਰ ਜਦੋਂ ਪੰਜਾਬ 'ਤੇ ਮੁਸੀਬਤ ਪੈਂਦੀ ਹੈ, ਸਾਰਾ ਪੰਜਾਬ ਇੱਕ ਮੁੱਠ ਹੋ ਜਾਂਦਾ ਕਿ ਹਾਂ, ਜਿਵੇਂ ਘਰਾਂ ਦੇ ਵਿੱਚ ਵੀ ਹੁੰਦਾ ਨਾ ਕਿ ਦੋ ਭਾਈਆਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਚੱਲਦੀ ਰਹਿੰਦੀ ਹੈ, ਪਰ ਜਦੋਂ ਕੋਈ ਤੀਜਾ ਬਾਹਰਲਾ ਆ ਕੇ ਪੰਗਾ ਲੈਂਦਾ, ਫਿਰ ਦੋਨੇ ਭਾਈ ਇਕੱਠੇ ਹੋ ਜਾਂਦੇ ਆ ਵੀ ਸਾਡਾ ਆਪਸ 'ਚ ਅਸੀਂ ਨਿਬੇੜ ਲਾਂਗੇ, ਤੂੰ ਕੌਣ ਹੁੰਦਾ ਵਿੱਚ ਆਉਣ ਵਾਲਾ। ਸੇਮ ਉਵੇਂ ਸੇਮ ਪੰਜਾਬ ਸਾਡਾ ਘਰ ਹੈ, ਆਪਸ 'ਚ ਅਸੀਂ ਜਿਵੇਂ ਮਰਜ਼ੀ ਆਪਸ 'ਚ ਸਾਡੀ ਤੂੰ ਤੂੰ ਮੈਂ ਮੈਂ ਹੋਵੇ, ਜਿਵੇਂ ਮਰਜ਼ੀ ਹੋਵੇ, ਪਰ ਜਦੋਂ ਪੰਜਾਬ 'ਤੇ ਪੀੜ ਪੈਂਦੀ ਹੈ, ਫਿਰ ਸਾਰੇ ਭਰਾ ਇਕੱਠੇ ਹੋ ਕੇ ਮੇਰੇ ਪੰਜਾਬ ਨੂੰ, ਸਾਡੇ ਘਰ ਨੂੰ, ਅਸੀਂ ਪੰਜਾਬ ਸਾਡਾ ਘਰ ਹੈ, ਇਹਨੂੰ ਠੀਕ ਕਰਨ 'ਤੇ ਲੱਗ ਜਾਂਦੇ ਹਾਂ।
ਸੋ ਬਹੁਤ ਵਧੀਆ ਤੁਹਾਡੇ ਵੱਲੋਂ ਵੀ ਇੱਕ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ ਸਰ, ਕਿਉਂਕਿ ਬੜੀ ਜ਼ਰੂਰਤ ਹੈ ਇਸ ਟਾਈਮ ਤੇ ਪੰਜਾਬ ਨੂੰ ਕਿ ਉਹਨਾਂ ਦੇ ਨਾਲ ਜਿਹੜੇ ਲੋਕ ਖੜਨ, ਮਦਦ ਕਰਨ। ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਤੁਸੀਂ ਵੀ, ਤੁਹਾਡੀ ਟੀਮ ਵੀ ਜਿਹੜੀ ਆ ਉਹ ਲੋਕਾਂ ਨੂੰ ਮਿਲ ਰਹੇ ਹੋ ਤੇ ਉਹਨਾਂ ਦੀ ਜਿਹੜੀ ਮਦਦ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹੋ। ਪਰ ਇੱਕ ਹੀ ਅਰਦਾਸ ਹੈ ਸਭ ਦੀ ਕਿ ਸਭ ਕੁਝ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਠੀਕ ਹੋ ਜਾਵੇ ਤੇ ਅਜਿਹੀ ਬਿਪਤਾ ਜਿਹੜੀ ਆ ਉਹ ਪੰਜਾਬ ਦੇ ਵਿੱਚ ਦੁਬਾਰਾ ਕਦੀ ਨਾ ਪਵੇ।
ਬਿਲਕੁਲ ਜੀ, ਸਾਰੇ ਆਓ ਅਰਦਾਸ ਕਰੀਏ ਕਿ ਪੰਜਾਬ ਤੇ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਪੀੜ ਨਾ ਪਵੇ। ਪੰਜਾਬ ਨੂੰ ਨਸ਼ਿਆਂ ਦੇ ਥਰੂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਨੂੰ ਵੰਡ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਨੂੰ ਡੋਬ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਨੂੰ ਪਲਾਨ ਕਰਕੇ ਬਾਹਰ ਭੇਜ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਪੰਜਾਬ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਨਾ ਇਹ ਮਰਿਆ ਨਾ ਹੀ ਕੋਈ ਮਾਰ ਸਕਦਾ। ਪੰਜਾਬ ਆਬਾਦ ਸੀ, ਆਬਾਦ ਹੈ, ਆਬਾਦ ਹੀ ਰਹੂਗਾ। ਪਰ ਇਹਨੂੰ ਹੋਰ ਵੀ ਖੁਸ਼ਹਾਲ, ਜੇ ਕੋਈ 19-21 ਗੱਲ ਹੈਗੀ, ਆਪਾਂ ਸਾਰੇ ਰਲ ਕੇ, ਆਪਾਂ ਸਰਕਾਰਾਂ, ਪੰਚਾਇਤਾਂ, ਆਪਾਂ ਸਿਸਟਮ 'ਤੇ ਨਾ ਛੱਡ ਕੇ ਆਪ ਕਰੀਏ ਇਕੱਠਾ, ਆਪ ਇਹਨੂੰ ਮੁੜ ਕੇ ਵੱਡਾ ਬਣਾਈਏ। ਜੋ ਸਾਡਾ ਪੰਜਾਬ ਸੀ ਪਹਿਲਾਂ, ਅੱਜ ਦੇ ਮਾਡਰਨ ਦੇ ਹਿਸਾਬ ਨਾਲ ਆਪਾਂ ਉਹਨੂੰ ਅੱਜ ਦੇ ਤਰੀਕੇ ਨਾਲ ਉਵੇਂ ਆਬਾਦ ਕਰੀਏ।
ਬਹੁਤ ਬਹੁਤ ਸ਼ੁਕਰੀਆ ਸਰ ਗੱਲ ਕਰਨ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸੋ ਇਹ ਸਨ ਮੇਰੇ ਨਾਲ Galav Waraich, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ, ਕਿਉਂਕਿ ਇਸ ਟਾਈਮ ਤੇ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਕਾਫੀ ਜਗ੍ਹਾ ਤੇ ਕੁਝ ਚੀਜ਼ਾਂ ਠੀਕ ਨੇ, ਪਰ ਅਜੇ ਵੀ ਟਾਈਮ ਲੱਗੇਗਾ ਦੁਬਾਰਾ ਤੋਂ ਪੈਰਾਂ ਤੇ ਆਉਣ ਦੇ ਲਈ। ਇੱਥੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਇਸ ਟਾਈਮ ਤੇ ਜਿੱਥੇ ਅਸੀਂ ਇਸ ਟਾਈਮ ਤੇ ਖੜ੍ਹੇ ਹਾਂ। ਬਹੁਤ ਹੀ ਜ਼ਿਆਦਾ ਜਿਹੜੀਆਂ ਫਸਲਾਂ ਨੇ ਉਹ ਇੱਥੇ ਤਬਾਹ ਹੋ ਚੁੱਕੀਆਂ ਨੇ। ਦੂਰ ਦੂਰ ਤੱਕ ਅਗਰ ਨਜ਼ਰ ਮਾਰੀਏ ਤਾਂ ਪਾਣੀ ਆ। ਇੱਥੇ ਦੇਖ ਸਕਦੇ ਹਾਂ ਮੱਛਰ ਆ, ਕਈ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਤੋਂ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਸ਼ੁਰੂ ਹੋ ਸਕਦੀਆਂ ਨੇ, ਕਿਉਂਕਿ ਪਾਣੀ ਰੁਕਿਆ ਹੋਇਆ ਹੈ ਕਈ ਕਈ ਦਿਨਾਂ ਤੋਂ। ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਹਰ ਇੱਕ ਚੀਜ਼ ਜਿਹੜੀ ਆ ਉਹ ਮੁਹੱਈਆ ਕਰਵਾਈ ਜਾਵੇ ਤੇ ਜਲਦੀ ਤੋਂ ਜਲਦੀ ਜਿਹੜੇ ਲੋਕ ਨੇ ਉਹ ਇਸ ਮੁਸੀਬਤ ਦੇ ਵਿੱਚੋਂ ਬਾਹਰ ਨਿਕਲ ਸਕਣ। ਆਮ ਲੋਕਾਂ ਦੀ ਗੱਲ ਕਰੀਏ, ਖਾਸ ਲੋਕਾਂ ਦੀ ਗੱਲ ਕਰੀਏ, ਹਰ ਕੋਈ ਪੰਜਾਬੀਆਂ ਦੀ ਮਦਦ ਕਰਨ ਦੇ ਲਈ ਤਿਆਰ ਹੈ ਤੇ ਔਨ ਗਰਾਊਂਡ ਜਾ ਕੇ ਲੋਕਾਂ ਦੀ ਮਦਦ ਕਰ ਰਿਹਾ ਹੈ। ਇੱਕ ਹੀ ਅਰਦਾਸ ਹੈ ਕਿ ਸਭ ਕੁਝ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਹੁਣ ਮੈਨੂੰ ਖੁਸ਼ੀ ਸਰਾਂ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ PTC Punjabi. ਸਤਿ ਸ਼੍ਰੀ ਅਕਾਲ।